ਆ ਜਿਹੜਾ bhagwant mann ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਇਹ bhagwant mann ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਅਟਾਰੀ ਵਾਲਿਓ, ਹੋ ਜੂ ਤੁਹਾਡਾ। ਕਦੇ ਹੋਏ ਦਰਸ਼ਨ ਦੁਰਸ਼ਨ? ਇੱਕ ਉਹ ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਅ ਹੀ ਆ 75 ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਜਿੰਨੀ ਵਾਰੀ ਉਹਨੂੰ ED ਸੱਦ ਲੈਂਦੀ ਹੈ, ਮੈਂ ਤਾਂ ED ਵਾਲਿਆਂ ਨੂੰ, ਮੇਰਾ ਜੀ ਕਰਦਾ, ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ, ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀਵਾਲ ਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ 10 ਕਰੋੜ ਨੂੰ ਪੈ ਜਾਂਦਾ। ਮੇਰੇ ਵੀਰੋ, ਅੱਜ ਦੇ ਹਾਲਾਤ ਦੇ ਬਾਰੇ ਤਾਂ ਸੁਖਬੀਰ ਜੀ ਵੀ ਜ਼ਿਕਰ ਕਰਨਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਨੂੰ ਪਤਾ ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਠੰਡ ਬੜੀ ਹੈ। ਔਰ ਰਣੀਕੇ ਸਾਹਿਬ ਬਾਰ-ਬਾਰ ਕਹਿੰਦੇ ਸਨ ਕਿ ਜਿੱਥੋਂ ਧੂੰਆਂ ਨਿਕਲਦਾ ਉੱਥੇ ਨਾ ਜਾਓ, ਇੱਥੇ ਆ ਜਾਓ। ਰਣੀਕੇ ਸਾਹਿਬ, ਆ ਜਿਹੜਾ bhagwant mann ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਉਹਦਾ ਆਪਦਾ ਵੀ ਧੂੰਆਂ ਮਾਰਦਾ, ਉਹਨੇ ਦੁਨੀਆ ਦਾ ਇਹ ਹਾਲਾਤ ਇਹੋ ਜਿਹੇ ਬਣਾਤੇ ਆ। ਦੇਖੋ, ਪੰਜਾਬ ਤੇ ਕਰਜ਼ਾ, ਜਿਹੜਾ ਕਹਿੰਦਾ ਸੀ ਕਰਜ਼ਾਈ, ਪੰਜਾਬ ਤੇ ਕਰਜ਼ਾ ਨਹੀਂ ਚੜਨ ਦੇਵਾਂਗੇ, ਅੱਜ 2.5, 1.5 ਸਾਲ ਦੇ ਅੰਦਰ ਅੰਦਰ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜਤਾ ਪਿਛਲੀਆਂ ਦਾ, 65,000 ਕਰੋੜ ਦਾ ਕਰਜ਼ਾ ਲੈ ਲਿਆ ਉਹਨੇ। ਮੇਰੇ ਵੀਰੋ, ਜੇ ਕਰਜ਼ੇ ਦੇ ਨਾਲ ਉਹ ਜਿਹੜਾ ਪਿਛਲੀ ਕਾਂਗਰਸ ਦੀ ਚਲਾਵਾਂਗੇ, ਇਹੀ ਕਹਿੰਦੇ ਸੀ ਨਾ ਸੜਕਾਂ ਲਾਉਂਦੇ। ਹੁਣ ਵਾਲੇ ਦੀ ਤਾਂ ਗੱਲ ਹੀ ਨਾ ਕਰੋ। ਕੱਲ ਮੈਂ ਇੱਕ ਜਗ੍ਹਾ ਬੀਡੀਓ ਨੂੰ ਫੋਨ ਕੀਤਾ, ਪਿੰਡ ਵਾਲੇ ਉੱਠ ਕੇ ਆਏ ਕਿ ਮਜੀਠਾ ਸਾਹਿਬ ਸਾਡੀ ਸੜਕ ਬਣਾ ਦਿਓ। ਮੈਂ ਕਿਹਾ ਭਰਾ, ਐਮਐਲਏ ਨੂੰ ਕੋਈ ਗ੍ਰਾਂਟ ਗਰੂੰਟ ਨਹੀਂ ਆਉਂਦੀ। ਕਹਿੰਦੇ ਬੀਡੀਓ ਨੂੰ ਫੋਨ ਕਰ ਦਿਓ। ਮੈਂ ਬੀਡੀਓ ਨੂੰ ਫੋਨ ਕਰਤਾ, ਮੈਂ ਕਿਹਾ ਭਾਊ ਆ ਕਿੱਲੇ ਕੁ ਦੀ ਗ੍ਰਾਂਟ ਆ, ਬਾਦਲ ਸਾਹਿਬ ਤੁਸੀਂ ਪਤਾ ਨਹੀਂ ਕਿੰਨੇ ਕਿਲੋਮੀਟਰ ਸੜਕਾਂ ਬਣਾਈਆਂ ਨੇ। ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਮੈਂ ਹੁਣ ਇਹਨੂੰ ਕੀ ਕਹਿਣਾ, ਮੈਂ ਆਪਦੇ ਪਿੰਡ ਵਾਲੇ ਸਰਪੰਚ ਨੂੰ ਹੀ ਸਮਝਾਤਾ, ਮੈਂ ਕਿਹਾ ਮਨਾ ਨਾ ਛੇੜ ਉਹਨੂੰ, ਉਹ ਆਪਦੇ ਦਰਦ ਸੁਣਾਈ ਜਾਂਦਾ। ਮੇਰੇ ਕੋਲ ਇੱਕ ਹੋਰ ਆ ਗਿਆ ਬਾਦਲ ਸਾਹਿਬ, ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ, ਉਹਦੀ ਬੇਟੀ ਦਾ ਵਿਆਹ, ਪਿੰਡ ਵੀ ਮੈਂ ਦੱਸ ਦਿੰਦਾ ਉਹਦਾ, ਸੋਹੀਆਂ ਕਲਾਂ ਸਾਡੇ ਹਲਕੇ 'ਚ ਪਿੰਡ ਆ, ਉਸ ਪਿੰਡ ਤੋਂ ਆਇਆ। ਕਹਿੰਦਾ ਜੀ ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ, ਜਦੋਂ ਕੋਈ ਬੰਦਾ 30 35 ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੁਇਟੀ ਫੰਡ ਮਿਲਦਾ। ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰ ਦੇ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਰਕਾਰ ਦੇ ਹਾਲਾਤ ਕੁਛ ਨਹੀਂ ਇੱਥੇ। ਉਹਨਾਂ ਸਰ ਜੀ ਤੁਸੀਂ ਫੋਨ ਕਰੋ। ਮੈਂ ਫੋਨ ਕਰਤਾ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ, ਉਹ ਆਪਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ। ਕਹਿੰਦਾ ਤਰੀਕ ਵੇਖੋ ਕਿੰਨੀ ਹੋ ਗਈ ਆ, ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਤੇ ਤੁਸੀਂ ਕਹਿੰਦੇ ਹੋ ਇਹਨੂੰ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦਈਏ। ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ, ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ, ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ। ਬਾਬਾ ਜੀ, ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ bhagwant mann ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਅਟਾਰੀ ਵਾਲਿਓ, ਹੋ ਜੂ ਤੁਹਾਡਾ। ਕਦੇ ਹੋਏ ਦਰਸ਼ਨ ਦੁਰਸ਼ਨ? ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ। ਹੁਣ ਤਾਂ ਦਰਸ਼ਨ ਵੀ ਨਹੀਂ ਹੁੰਦੇ। ਇੱਕ ਉਹ ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਅ ਹੀ ਆ 75 ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਪਹਿਲੀ ਵਾਰੀ ਦਿੱਲੀ ਦਾ ਸਾਰਾ ਹੀ ਖਰਚਾ, ਇਹ ਨਾ ਸਮਝੋ ਕਿਤੇ bhagwant mann ਆਪਦੀ ਜੇਬ ਚੋਂ ਕੱਢਦਾ, ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ। ਜਿੰਨੀ ਵਾਰੀ ਉਹਨੂੰ ED ਸੱਦ ਲੈਂਦੀ ਹੈ, ਮੈਂ ਤਾਂ ED ਵਾਲਿਆਂ ਨੂੰ, ਮੇਰਾ ਜੀ ਕਰਦਾ, ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ, ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀਵਾਲ ਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ 10 ਕਰੋੜ ਨੂੰ ਪੈ ਜਾਂਦਾ ਨਹੀਂ ਸਾਡੇ। ਕਦੇ ਇਹਨੂੰ ਗੋਆ ਲੈ ਜਾਂਦੇ ਆ, ਕਦੇ ਕਹਿੰਦੇ ਇਹਨੂੰ ਇਕਾਂਤਵਾਸ ਦੀ ਲੋੜ ਪੈ ਗਈ, ਤੇ ਆਈ ਗੇੜਾ ਜਹਾਜ਼ ਦਾ ਚ ਪੈਂਦਾ। ਵੇਖੋ ਇਤਿਹਾਸ, ਹਾਲਾਤ ਕੀ ਬਣ ਗਏ ਆ।